ਪੰਦਰਾਂ ਚ ਰਿਟਾਇਰ ਹੋਇਆ।
ਹਾਂਜੀ।
ਤੇ ਘਰਦਿਆਂ ਨੂੰ ਕੈਂਸਰ ਹੋ ਗਿਆ।
ਜੀ।
ਤੇ ਉਹਨੂੰ ਕੈਂਸਰ ਹੋਣ ਤੇ ਪੈਸਾ ਬੜਾ ਲੱਗਾ, ਦੋ ਸਾਲ।
ਬੜਾ ਹੀ ਪੈਸਾ ਲੱਗਾ।
ਅ, ਪੈਂਤੀ ਲੱਖ ਰੁਪਈਆ ਲੱਗਾ।
ਘਰ ਦੀ ਤੇ ਪੈਂਤੀ ਲੱਖ ਰੁਪਇਆ ਲੱਗਾ।
ਵੱਡੀ ਗੁੱਡੀ ਤੇ ਛੋਟਾ ਬੇਟਾ, ਇਹ ਨਹੀਂ ਮੇਰੇ ਨਾਲ ਬੋਲਦੇ। ਛੋਟੀ ਬੇਟੀ ਬੋਲਦੀ ਹੈ ਤੇ ਵੱਡਾ ਬੋਲਦਾ।
ਇਹ ਦੋਨੇ ਬੱਚੇ ਕਿਉਂ ਨਹੀਂ ਬੋਲਦੇ?
ਬਸ ਜਦੋਂ ਪੱਲੇ ਕੁਛ ਨਹੀਂ, ਕਰਜ਼ਾ ਸਿਰ ਚੜਿਆ ਸੀ, ਮੈਂ ਕਰਜ਼ਾ ਲਾਵਾਂ ਕਿੱਥੋਂ ਲਾਵਾਂ?
ਉਹ ਵੀ ਸਮਾਂ ਦੇਖਿਆ ਜਦੋਂ ਸਰਕਾਰੀ ਮੁਲਾਜ਼ਮ ਸੀ, ਲੋਕ ਵਾਹ ਵਾਹ ਕਰਦੇ ਸਨ, ਸਲੂਟ ਵੱਜਦੇ ਸਨ, ਹੈਨਾ?
ਵਾਹਿਗੁਰੂ ਕਿਰਪਾ ਸੀਗੀ ਪੂਰੀ, ਕਦੀ ਕਿਸੇ ਨਾਲ ਉਹ ਨਹੀਂ ਸੀ ਹੋਇਆ।
ਤੇ ਅੱਜ ਵਾਹਿਗੁਰੂ ਨੂੰ ਗੁੱਸਾ ਨਹੀਂ ਆਉਂਦਾ ਕਿ ਉਹ ਵੀ ਦਿਨ ਦਿਖਾਏ ਤੇ?
ਫਿਰ ਵੀ ਚੰਗਾ ਗਿਣਨਾ, ਚੰਗਾ ਗਿਣਨਾ। ਮੈਂ ਤੇ ਰੋਟੀ ਨੂੰ ਥਾਪੜਾਂਗਾ ਤੇ ਵਾਹਿਗੁਰੂ ਵਾਹਿਗੁਰੂ ਕਰਾਂਗਾ। ਮੈਂ ਨਹੀਂ, ਵਾਹਿਗੁਰੂ ਨੇ ਮੈਨੂੰ ਫਿਰ ਵੀ ਰੋਟੀ ਦਿੱਤੀ ਹੈ। ਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਚੱਲ ਅੱਜ ਕਾਰ ਲਈਏ, ਹੁਣ ਆਪਾਂ ਬੁੱਢੇ ਹੋ ਗਏ ਹਾਂ, ਘੁੰਮਿਆ ਕਰਾਂ ਫਿਰਿਆ ਕਰਾਂਗੇ। ਆਂਦੀ ਤੁਸੀਂ ਹੀ ਜਾਓ, ਤੁਸੀਂ ਹੀ ਜਾਓ, ਤੁਸੀਂ ਹੀ ਪਸੰਦ। ਮੈਂ ਕਾਰ ਵੀ ਵੇਖ ਆਇਆ ਤੇ ਜਦੋਂ ਕਾਰ ਵੇਖ ਕੇ ਆਇਆ ਤੇ ਆਉਂਦਿਆਂ ਨੂੰ ਤੜਫਣ ਪਏ। ਫਿਰ ਹਸਪੀਟਲ ਲੈ ਕੇ ਗਿਆ। ਫਿਰ ਰੋਜ਼ ਹੀ ਪੈਸਾ, ਰੋਜ਼ ਹੀ ਪੈਸਾ, ਕਾਰ ਲਈ ਨਹੀਂ, ਸਾਰਾ ਪੈਸਾ ਉਧਰ ਲੱਗ ਗਿਆ। ਵਾਹਿਗੁਰੂ ਵਾਹਿਗੁਰੂ ਕਰਕੇ ਸੌਂ ਜਾਈਦਾ, ਨੀਂਦ ਆ ਜਾਂਦੀ ਏ। ਵਾਹਿਗੁਰੂ ਵਾਹਿਗੁਰੂ ਕਰਦੇ ਹੀ ਉੱਠ ਪਈਦਾ ਸਵੇਰੇ।
ਸੜਕ ਤੋਂ ਲੰਘਦੀ ਜਾ ਰਹੀ ਸੀ ਤੇ ਸੋਚਿਆ ਚਾਹ ਦਾ ਕੱਪ ਪੀ ਲਵਾਂ। ਚਾਹ ਦਾ ਕੱਪ ਪੀਣ ਦੇ ਲਈ ਰੁਕੀ ਤਾਂ ਦੇਖਿਆ ਕਿ ਬਜ਼ੁਰਗ ਬਾਬਾ ਚਾਹ ਦਾ ਕੱਪ ਬਣਾਉਣ ਲਈ ਪੁੱਛਦਾ ਹੈ ਕਿ ਇਹ ਬੇਟੀ ਕੁਝ ਹੋਰ ਨਾਲ ਖਾਏਂਗੀ ਕਿ ਨਹੀਂ ਧੀਏ? ਮੈਂ ਕਿਹਾ ਨਹੀਂ ਬਾਪੂ। ਤੇ ਮੈਂ ਬਾਪੂ ਨਾਲ ਗੱਲਾਂ ਕਰਨ ਲੱਗ ਗਈ ਤੇ ਜਦੋਂ ਬਾਪੂ ਦੀਆਂ ਗੱਲਾਂ ਸੁਣੀਆਂ ਤਾਂ ਮੈਨੂੰ ਇਦਾਂ ਲੱਗਿਆ ਕਿ ਇਹਨਾਂ ਦੀਆਂ ਗੱਲਾਂ ਤੁਹਾਡੇ ਤੱਕ ਵੀ ਪਹੁੰਚਣੀਆਂ ਚਾਹੀਦੀਆਂ ਨੇ ਕਿ ਸਮਾਜ ਆਖਿਰਕਾਰ ਕਿਸ ਰਾਹੇ ਜਾ ਰਿਹਾ ਹੈ। ਤੇ ਬਾਪੂ ਅ, ਕਿਸੇ ਵੇਲੇ ਸਰਕਾਰੀ ਕਰਮਚਾਰੀ ਹੁੰਦੇ ਸੀ, ਪੀਏ ਦੇ ਵਿੱਚ ਜੌਬ ਕਰਦੇ ਸੀ, ਪਰ ਅੱਜ ਉਹ ਸਰਕਾਰੀ ਕਰਮਚਾਰੀ ਅ, ਸੜਕ ਤੇ ਇੱਕ ਠੇਲਾ ਜਿਹਾ ਲਗਾ ਕੇ ਚਾਹ ਵੇਚ ਰਿਹਾ ਤੇ ਪਰੌਂਠੇ ਵੇਚ ਰਿਹਾ। ਆਖਿਰਕਾਰ ਕੀ ਕਹਾਣੀ ਹੈ ਬਾਪੂ ਦੀ? ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਬਾਪੂ ਜੀ, ਮੇਰੇ ਪੁੱਛਣ ਤੋਂ ਪਹਿਲਾਂ ਹੀ ਅੱਖਾਂ ਭਰ ਲੀਆਂ।
ਨਹੀਂ ਪੁੱਛ।
ਕੀ ਹੋ ਗਿਆ? ਮੈਂ ਤਾਂ ਤੁਹਾਨੂੰ ਸਲੂਟ ਕਰਦੀ ਸੀ ਜਦੋਂ ਤੁਹਾਡੀਆਂ ਗੱਲਾਂ ਸੁਣੀਆਂ। ਮੈਂ ਤਾਂ ਕਹਿ ਲੈ ਬਾਪੂ ਨੂੰ ਤਾਂ ਸਲਾਮ ਕਰਨਾ ਹੈ, ਐਡਾ ਜਿਗਰਾ ਲਈ ਚੁੱਕੀ ਫਿਰਦਾ ਬਾਪੂ।
ਬਸ ਬੇਟੇ, ਕੀ ਪੁੱਛ- ਦੱਸਾਂ ਤੁਹਾਨੂੰ।
ਅੱਛਾ ਚਲੋ ਛੱਡੋ, ਰੋਣਾ ਨਹੀਂ। ਪਹਿਲੇ ਤਾਂ ਮੈਨੂੰ ਇਹ ਦੱਸੋ ਕਿ ਸਰਕਾਰੀ ਜੌਬ ਕਦੋਂ ਤੋਂ ਕਿਹੜੇ ਸੰਨ 'ਚ ਕੀਤੀ ਸੀ?
ਇਹ ਮੈਂ ਅੱਸੀ 'ਚ ਜਾ ਕੇ ਲੱਗਿਆ ਸੀ ਉੱਥੇ, ਪਚਾਸੀ 'ਚ ਪੱਕਾ ਹੋ ਗਿਆ ਸੀ। ਫਿਰ ਮੈਂ ਉਸ ਤੋਂ ਬਾਅਦ ਪੰਦਰਾਂ 'ਚ ਰਿਟਾਇਰ ਹੋਇਆ।
ਹਾਂਜੀ।
ਤੇ ਘਰਦਿਆਂ ਨੂੰ ਕੈਂਸਰ ਹੋ ਗਿਆ।
ਜੀ।
ਤੇ ਉਹਨੂੰ ਕੈਂਸਰ ਹੋਣ ਤੇ ਪੈਸਾ ਬੜਾ ਲੱਗਾ, ਦੋ ਸਾਲ।
ਬੜਾ ਹੀ ਪੈਸਾ ਲੱਗਾ।
ਅ, ਪੈਂਤੀ ਲੱਖ ਰੁਪਈਆ ਲੱਗਾ।
ਘਰ ਦੀ ਤੇ ਪੈਂਤੀ ਲੱਖ ਰੁਪਇਆ ਲੱਗ ਗਿਆ। ਤੇ ਬੱਚੇ ਕਿੰਨੇ ਸੀ ਬਾਪੂ ਜੀ?
ਬੱਚੇ ਚਾਰ ਸੀਗੇ।
ਚਾਰ ਬੱਚੇ ਸੀ।
ਹਾਂ, ਦੋ ਗੁੱਡੀਆਂ, ਦੋ ਮੁੰਡੇ। ਇੱਕ ਇੱਕ ਬੇਟਾ ਤੇ ਮਾਮੇ ਉਹਦੇ ਨੇ ਲੈ ਲਿਆ ਸੀ, ਉਹਦੇ ਹੋਇਆ ਨਹੀਂ ਸੀ।
ਅੱਛਾ, ਹੁਣ ਬੱਚੇ ਕੀ ਕਰਦੇ ਨੇ ਤੁਹਾਡੇ?
ਉਹ- ਉਹਦਾ ਰਿਸ਼ਤਾ ਵੀ ਅਸੀਂ ਹੀ ਕਰਾਇਆ ਸੀ।
ਜੀ।
ਵੱਡਾ ਬੇਟਾ ਉਹਨਾਂ ਨੇ ਲੈ ਲਿਆ ਸੀ, ਉਹ ਬੜਾ ਸਿਆਣਾ।
ਛੋਟਾ ਤੇ ਬੜਾ ਲੰਡਰ ਹੈ। ਉਸ ਵੱਡੀ ਗੁੱਡੀ ਤੇ ਛੋਟਾ ਬੇਟਾ, ਇਹ ਨਹੀਂ ਮੇਰੇ ਨਾਲ ਬੋਲਦੇ।
ਹਾਂ।
ਛੋਟੀ ਬੇਟੀ ਬੋਲਦੀ ਹੈ ਤੇ ਵੱਡਾ ਬੋਲਦਾ।
ਇਹ ਦੋਵੇਂ ਬੱਚੇ ਕਿਉਂ ਨਹੀਂ ਬੋਲਦੇ?
ਬਸ ਜਦੋਂ ਪੱਲੇ ਕੁਛ ਨਹੀਂ, ਕਰਜ਼ਾ ਸਿਰ ਚੜਿਆ ਸੀ, ਮੈਂ ਕਰਜ਼ਾ ਲਾਵਾਂ ਕਿੱਥੋਂ ਲਾਵਾਂ?
ਹਾਂ।
ਤੇ ਬਸ ਫਿਰ ਫਿਰ ਐਕਸੀਡੈਂਟ ਹੋ ਗਿਆ ਸੀ ਮੇਰਾ, ਮੈਂ ਦੋ ਸਾਲ ਹਸਪਤਾਲ ਵੀ ਰਿਹਾ ਐਕਸੀਡੈਂਟ ਨਾਲ।
ਹੂੰ।
ਫਿਰ ਜਦੋਂ ਕੁਛ ਨਹੀਂ ਬਚਿਆ ਮੇਰੇ ਕੋਲ ਖਾਣ ਪੀਣ ਨੂੰ, ਇੱਕ ਮਹੀਨਾ ਮੈਂ ਕੋਈ ਚੀਜ਼ ਨਹੀਂ ਖਾਧੀ, ਨਾ ਚਾਹ ਨਾ ਰੋਟੀ।
ਹਾਂ। ਅੱਛਾ। ਇੱਕ ਮਹੀਨਾ ਅਚਾਰ ਨਾਲ ਰੋਟੀ ਖਾਧੀ ਹੈ? ਹਾਂ।
ਚਾਹ ਨਾ ਰੋਟੀ, ਚਾਹ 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 ਵੀ ਨਹੀਂ ਲਈ ਤੇ ਰੋਟੀ ਵੀ ਨਹੀਂ ਲਈ।
ਅਚਾਰ ਦੇ ਨਾਲ, ਚਾਹ ਦੇ ਨਾਲ ਰੋਟੀ ਖਾਧੀ। ਨਹੀਂ ਲਈ, ਕੁਛ ਨਹੀਂ ਖਾਧਾ।
ਨਾ।
ਤੇ ਘਰ ਦਾ ਖਰਚਾ ਕਿਵੇਂ, ਬਿਲਕੁਲ ਨਹੀਂ ਸੀ ਚੱਲ ਰਿਹਾ ਉਦੋਂ?
ਨਾ, ਉਹਨਾਂ ਕੋਲ ਤੇ ਹੈਗੇ ਹਨ ਪੈਸੇ, ਉਹਨਾਂ ਦੇ ਰੱਖੇ ਹਨ, ਉਹਨਾਂ ਦਾ ਚੱਲਦਾ, ਮੇਰਾ ਹੀ ਨਹੀਂ ਸੀ ਚੱਲਦਾ ਇਕੱਲੇ ਦਾ।
ਹਾਂ। ਉਹਨਾਂ ਕੋਲ ਪੈਸੇ ਕਿੱਥੋਂ ਆਏ ਬਾਪੂ?
ਉਹਨਾਂ ਰੱਖੇ, ਕੁੜੀ ਆ ਸਹੁਰੇ ਛੱਡ ਕੇ ਆ ਗਈ ਹੈ ਨਾ, ਅੱਠ ਲੱਖ ਰੁਪਈਆ ਲਿਆ ਹੋਇਆ।
ਅੱਛਾ। ਅੱਛਾ।
ਉਹ ਸਹੁਰੇ ਨੂੰ ਛੱਡ ਕੇ ਆ ਗਈ, ਅੱਠ ਲੱਖ ਲਿਆ।
ਤੇ ਬੋਲਦੇ ਦੋਵੇਂ ਬੱਚੇ ਨਹੀਂ ਤੁਹਾਡੇ?
ਜਦੋਂ ਵੇਖ ਲਓ ਉਹਦੀ ਬੇਟੀ ਸੀ, ਦੋ ਬੇਟੀਆਂ ਨੇ ਉਹਦੀਆਂ, ਦੋਵੇਂ ਛੱਡ ਆਈ।
ਹੂੰ।
ਉਹਦੀ ਬੇਟੀ ਇੱਕ ਛੋਟੀ ਜਿਹੜੀ ਸੀ, ਉਹਨੇ ਜਦੋਂ ਮੇਰੇ ਕੋਲ ਪੈਸੇ ਮੰਗਣੇ, ਮੈਂ ਉਦੋਂ ਹੀ ਉਹਨੂੰ ਕੁਛ ਨਾ ਕੁਛ ਲਿਆ ਕੇ ਦੇਣਾ। ਬਾਅਦ 'ਚ ਮੈਂ ਸਬਜ਼ੀ ਦਾ ਕੰਮ ਕਰਦਾ ਸੀ ਰਿਟਾਇਰ ਹੋ ਕੇ, ਘਰਦੇ ਤੇ ਚਲੇ ਗਏ ਸੀ ਅਤੇ ਮੈਂ ਜ਼ਮੀਨ ਹਿੱਸੇ ਠੇਕੇ 'ਤੇ ਲੈ ਕੇ ਸਬਜ਼ੀ ਦਾ ਕੰਮ ਕਰਦਾ ਸੀ, ਚੰਗੇ ਪੈਸੇ ਕਮਾਉਂਦਾ ਸੀ।
ਹੂੰ। ਹੂੰ। ਹੂੰ।
ਫਿਰ ਐਕਸੀਡੈਂਟ ਹੋ ਗਿਆ ਨਹਿਰ ਦੇ ਪੁਲ 'ਤੇ, ਅਤੇ ਉੱਥੇ ਹੀ ਫਿਰ ਮੈਂ ਸਾਰਾ ਕੁਛ ਛੁੱਟ
ਬਾਪੂ, ਉਹ ਵੀ ਸਮਾਂ ਦੇਖਿਆ ਜਦੋਂ ਸਰਕਾਰੀ ਮੁਲਾਜ਼ਮ ਸੀ, ਲੋਕ ਵਾਹ ਵਾਹ ਕਰਦੇ ਸਨ, ਸਲੂਟ ਵੱਜਦੇ ਸਨ, ਹੈਨਾ?
ਸਾਰਾ ਕੁਛ ਸੀ। ਵਾਹਿਗੁਰੂ ਕਿਰਪਾ ਸੀਗੀ ਪੂਰੀ, ਕਦੀ ਕਿਸੇ ਨਾਲ ਉਹ ਨਹੀਂ ਸੀ ਹੋਇਆ।
ਤੇ ਅੱਜ ਵਾਹਿਗੁਰੂ ਨੂੰ ਗੁੱਸਾ ਨਹੀਂ ਆਉਂਦਾ ਕਿ ਉਹ ਵੀ ਦਿਨ ਦਿਖਾਏ ਤੇ ਅੱਜ?
ਮੈਂ ਤਾਂ ਫਿਰ ਵੀ ਚੰਗਿਆ ਗਿਣਨਾ, ਚੰਗਾ ਗਿਣਨਾ।
ਹਾਂ।
ਮੈਂ ਤਾਂ ਰੋਟੀ ਨੂੰ ਥਾਪੜਾਂਗਾ ਅਤੇ ਵਾਹਿਗੁਰੂ ਵਾਹਿਗੁਰੂ ਕਰਾਂਗਾ। ਮੈਂ ਨਹੀਂ, ਵਾਹਿਗੁਰੂ ਨੇ ਮੈਨੂੰ ਫਿਰ ਵੀ ਰੋਟੀ ਦਿੱਤੀ ਹੈ। ਇੱਕ ਦੋਸਤ ਨੇ ਮੈਨੂੰ ਪੈਸੇ ਦਿੱਤੇ, ਘਰ ਦੇ ਚਲੇ ਗਏ ਅਤੇ ਛੋਟੀ ਬੇਟੀ ਦੀ ਸ਼ਾਦੀ ਬਾਅਦ 'ਚ ਕੀਤੀ ਹੈ, ਉਸ ਦੋਸਤ ਨੇ ਪੈਸੇ ਦਿੱਤੇ।
ਹਾਂ। ਹਾਂ। ਹਾਂ।
ਪਹਿਲਾਂ ਪੈਸਾ ਬੜਾ ਉਹਨੇ ਲਾਇਆ, ਹੁਣ ਵੀ ਲੋੜ ਹੁੰਦੀ ਹੈ ਤਾਂ ਉਹ ਹੀ ਦਿੰਦਾ ਮੈਨੂੰ। ਜੇ ਮੇਰੇ ਕੋਲ ਘੱਟ ਜਾਣ ਤਾਂ ਉਸੇ ਵੇਲੇ ਪੈਸੇ ਭੇਜਦਾ।
ਹਾਂ।
ਪਰਸੋਂ ਚੌਥੇ ਮੈਨੂੰ ਲੋੜ ਸੀ ਪੰਜ ਹਜ਼ਾਰ ਦੀ,
ਹਾਂ।
ਮੈਂ ਫੋਨ ਮਾਰਿਆ, ਮੈਂ ਕਿਹਾ ਮੈਨੂੰ ਪੰਜ ਹਜ਼ਾਰ ਚਾਹੀਦਾ, ਜਦੇ ਦੇ ਗਿਆ। ਇੱਕ ਮਿੰਟ ਨਹੀਂ ਸਾਲ।
ਭਰਾਵਾਂ ਨਾਲ ਵੱਧ ਗਈ ਹੈ।
ਭਰਾਵਾਂ ਨਾਲ ਕੁਛ ਨਹੀਂ, ਮੈਂ ਕਿਸੇ ਤੋਂ ਮੰਗਦਾ ਹੀ ਨਹੀਂ। ਇੱਕ ਵਾਰੀ ਮੇਰਾ ਬਾਹਰ ਦਾ ਬਣ ਗਿਆ ਸੀ, ਮੈਂ ਜਾਣਾ ਸੀਗਾ, ਮੈਂ ਵੱਡੇ ਭਰਾ ਨੂੰ ਪੁੱਛਿਆ ਸੀ ਅਤੇ ਉਹ ਗਲ ਪੈ ਗਿਆ ਸੀ।
ਹਾਂ।
ਮੈਂ ਕਦੀ ਨਹੀਂ ਕਿਸੇ ਨੂੰ ਕਿਹਾ ਮੈਨੂੰ ਦਿਓ ਜਾਂ ਨਾ ਦਿਓ, ਨਾ ਕਿਸੇ ਤੋਂ ਮੰਗਣਾ।
ਅੱਛਾ, ਇਸ ਸੰਸਾਰ ਦੇ ਵਿੱਚ ਹੈ ਕੌਣ ਤੁਹਾਡਾ? ਕੋਈ ਨਹੀਂ?
ਨਹੀਂ, ਵਾਹਿਗੁਰੂ ਹੈਗਾ, ਬੜੇ ਭਾਈ ਨੇ। ਆ ਵੇਖੋ, ਆਹ ਬੇਟੀ ਕਿਸੇ ਦੀ, ਆਹ ਬੈਠਾ ਭਾਈ ਇੱਕ, ਉਹ ਬੈਠੇ ਨੇ।
ਹਾਂ।
ਬੜੀ ਬੇਟੀਆਂ ਬੜੀਆਂ ਨੇ, ਮੇਰੀਆਂ ਜਿਵੇਂ ਆਂਦੇ ਰਾਵਣ ਦੀਆਂ ਸਵਾ ਲੱਖ ਸਵਾ, ਇਹ ਤਾਂ ਧੀਆਂ ਬੇਟੀ ਬੜੇ ਨੇ ਮੇਰੇ ਕੋਲ ਬੇੜੇ।
ਹਾਂ।
ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਕੋਈ ਆਵੇ ਜਾਵੇ, ਖਾ ਕੇ ਜਾਵੇ, ਭੁੱਖਾ ਨਾ ਜਾਵੇ।
ਭੁੱਖਾ ਨਾ ਜਾਵੇ।
ਹਾਂ,
ਇੱਕ ਇੱਕ ਮਹੀਨਾ ਜਿਹੜਾ ਕਿ ਬਾਪੂ ਤੁਸੀਂ ਭੁੱਖੇ ਕੱਢਿਆ, ਤੁਸੀਂ ਕਹਿੰਦੇ ਚਾਹ ਦੇ ਨਾਲ ਰੋਟੀ ਤੱਕ ਨਸੀਬ ਨਹੀਂ ਹੋਈ ਮੈਨੂੰ, ਹੈ ਨਾ? ਪਰ ਅੱਜ ਤੁਸੀਂ ਲੋਕਾਂ ਦਾ ਢਿੱਡ ਭਰ ਰਹੇ ਹੋ।
ਇਸੇ ਵਾਸਤੇ ਭਰ ਰਹੇ ਹਾਂ, ਇਸੇ ਵਾਸਤੇ ਭਰ ਰਹੇ ਹਾਂ ਨਾ ਵੀ ਵੇਖਿਆ ਭੁੱਖ ਵੇਖ ਲਈਏ, ਗਰੀਬੀ ਵੇਖੀ ਹੁਣ, ਪਹਿਲਾਂ ਨਹੀਂ ਸੀ ਵੇਖੀ।
ਹਾਂ, ਪਹਿਲਾਂ ਨਹੀਂ ਸੀ।
ਨਾ, ਪਹਿਲਾਂ ਤਾਂ ਪੈਸੇ ਦਾ ਵੀ ਪਤਾ ਕੋਈ ਨਹੀਂ ਕਿੰਨੇ ਨੇ।
ਕਿੰਨੇ ਪੈਸੇ ਹੁੰਦੇ ਸੀ ਉਦੋਂ?
ਪੈਸੇ ਬੜੇ ਮੇਰੇ ਕੋਲ, ਮੈਂ ਬਿਜਲੀ ਦਾ ਵੀ ਕੰਮ ਕਰਦਾ ਸੀ, ਡੈਰੀ ਵੀ ਸੀ ਦੁੱਧ ਦੀ, ਆਪਣੀਆਂ ਮੱਝਾਂ ਰੱਖੀਆਂ ਹਨ।
ਅੱਛਾ। ਰਿਟਾਇਰ ਹੋਏ ਸੀ ਉਦੋਂ ਤਾਂ ਪੈਸੇ ਮਿਲੇ ਹੋਣੇ ਆ ਵਾਹਵਾ, ਹੈ ਨਾ?
ਪੈਸੇ ਮਿਲੇ ਤੇ ਸਾਰੇ ਲੱਗ ਆ ਉਹਦੇ 'ਤੇ ਹੀ।
ਕਰ
ਉਸ ਦਿਨ ਮੈਂ ਕਾਰ ਲੈਣੀ ਸੀ, ਪਹਿਲੇ ਦਿਨ ਚਾਰ ਲੱਖ ਦਾ ਆਇਆ ਸੀ ਚੈੱਕ, ਅਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਚੱਲ ਅੱਜ ਕਾਰ ਲਈਏ, ਹੁਣ ਆਪਾਂ ਬੁੱਢੇ ਹੋ ਗਏ ਹਾਂ, ਘੁੰਮਿਆ ਕਰਾ ਫਿਰਿਆ ਕਰਾਂਗੇ।
ਹਾਂ ਹਾਂ।
ਆਂਦੀ ਤੁਸੀਂ ਹੀ ਜਾਓ,
ਅੱਛਾ
ਤੁਸੀਂ ਹੀ ਜਾਓ, ਤੁਸੀਂ ਹੀ ਪਸੰਦ। ਮੈਂ ਕਾਰ ਵੀ ਵੇਖ ਆਇਆ ਅਤੇ ਜਦੋਂ ਕਾਰ ਵੇਖ ਕੇ ਆਇਆ ਤਾਂ ਆਉਂਦਿਆਂ ਨੂੰ ਤੜਫਣ ਪਏ, ਫਿਰ ਹੋਸਪਿਟਲ ਲੈ ਕੇ ਗਿਆ, ਫਿਰ ਰੋਜ਼ ਹੀ ਪੈਸਾ, ਰੋਜ਼ ਹੀ ਪੈਸਾ, ਕਾਰ ਲਈ ਨਹੀਂ, ਸਾਰਾ ਪੈਸਾ ਉੱਧਰ ਲੱਗ ਗਿਆ।
ਅੱਛਾ, ਸੁਪਨੇ ਸਜਾਏ ਸੀ ਕਿ ਘਰ ਵਾਲੀ ਦੇ ਨਾਲ ਰਿਟਾਇਰਮੈਂਟ ਤੋਂ ਬਾਅਦ ਘੁੰਮਣਾ, ਹੈ ਨਾ? ਕਿਹੜੀ ਕਿਹੜੀ ਜਗ੍ਹਾ ਘੁੰਮਣ ਜਾਣ ਦੇ ਸੁਪਨੇ ਸੀ?
ਸੁਪਨੇ ਬੜੇ ਸੀਗੇ। ਪਹਿਲਾਂ ਤਾਂ ਮੈਨੂੰ ਆਪਣਾ ਇੱਕ ਸ਼ਹਿਰ ਹੋਰ ਉੱਥੋਂ ਆਏ ਸੀ, ਇੱਕ ਡਾਕਟਰ ਆਏ ਸੀ, ਲੇਡੀ ਸੀਗੀ, ਇੱਕ ਡਾਕਟਰ ਸੀਗਾ, ਅਤੇ ਉਹ ਆਖਣ ਲੱਗੇ ਤੁਸੀਂ ਸਾਡੇ ਕੋਲ ਸਰਵਿਸ ਕਰੋ, ਚੱਲੋ ਤੁਹਾਨੂੰ ਸਾਰਾ ਕੁਝ ਮਿਲੇਗਾ। ਘਰਦਿਆਂ ਨੂੰ ਮੈਂ ਕਿਹਾ ਮੈਨੂੰ ਮਿਲ ਰਹੀ ਏ, ਅਤੇ ਆਂਦੀ ਏ ਨਹੀਂ ਜਾਣਾ, ਨੌਕਰੀ ਨਹੀਂ ਕਰਨੀ ਹੁਣ, ਬੜੀ ਕਰ ਲਈ ਏ, ਆਹ ਕਰਨਾ ਕੀ ਏ। ਅਤੇ
ਕਿੱਦਾਂ ਖਿਆਲ ਰੱਖਦੀ ਸੀ ਹਮਸਫਰ ਤੁਹਾਡਾ?
ਬੜਾ ਜ਼ਿਆਦਾ, ਬਹੁਤ ਜ਼ਿਆਦਾ। ਡੰਗਰ ਬੜਾ ਪੈਸਾ ਇਕੱਠਾ ਕੀਤਾ ਸੀ, ਉਹ ਡੰਗਰ ਰੱਖ ਕੇ ਦੁੱਧ ਪਾਉਂਦੇ ਹਾਂ, ਰੋਜ਼ ਦਾ ਬੜਾ ਦੁੱਧ ਪਾਇਆ ਸਵੇਰੇ ਮੈਂ ਪੱਟ
ਬੜਾ ਪਿਆਰ ਸੀ ਆਪਸ 'ਚ। ਕੋਈ ਟਾਈਮ ਹੁੰਦਾ ਹੋਣਾ ਕਿ ਮੁਹੱਲੇ 'ਚ ਸਰਦਾਰ ਜੀ, ਸਰਦਾਰ ਸਾਹਿਬ ਸਲੂਟ ਵੱਜਦੇ,
ਸਾਰੇ ਜਦੋਂ ਕਿਸੇ ਨੂੰ ਲੋੜ ਹੁੰਦੀ ਸੀ ਪੈਸੇ ਦੀ ਉਦੋਂ ਆ ਜਾਂਦੇ ਸਨ, ਲਿਆ ਬਈ ਦੇ ਦੇ ਇੰਨੇ ਕੁ
ਮਦਦ ਕੀਤੀ ਲੋਕਾਂ ਦੀ।
ਕਰ ਦੇ ਕੇ ਆਉਂਦਾ ਸੀ। ਹੁਣ ਮੇਰੀ
ਬਾਪੂ ਦੁੱਖ ਨਹੀਂ ਹੁੰਦਾ ਕਿ ਅੱਜ ਆਪ ਦੇ ਬੱਚੇ ਵੀ ਜਿਹੜੇ ਕਿ ਮੂੰਹ ਵੱਟ ਗਏ?
ਨਾ ਜੀ, ਇਹਨਾਂ ਤੋਂ ਤਾਂ ਕੋਈ ਨਹੀਂ, ਜਦੋਂ ਲੈਣ ਆਪਾਂ ਨਹੀਂ ਉਹਨਾਂ ਨੂੰ ਬੁਲਾਉਂਦੇ ਹੀ ਨਹੀਂ।
ਇਹ ਸੈਟਅਪ ਕਿਵੇਂ ਸੋਚਿਆ ਕਿ ਚਾਹ ਪਰੌਂਠੇ ਵਗੈਰਾ ਵੇਚਣੇ ਆ ਤੇ?
ਇਹ ਤੁਹਾਨੂੰ ਮੈਂ ਦੱਸਦਾ ਜੀ, ਇਹ ਵੀ ਮਖੌਲ ਵਾਲੀ ਹੀ ਗੱਲ ਹੈ।
ਹਾਂ
ਇੱਕ ਦਿਨ ਇੱਕ ਜਿਹੜਾ ਦੋਸਤ ਨੇ ਪੈਸਾ ਦਿੱਤਾ ਸੀ ਮੈਨੂੰ, ਉਹਨੇ ਇੱਕ ਮਿਸਤਰੀ ਲਾਏ ਹਨ ਪਲਾਟ, ਉਹਨਾਂ ਦੀ ਡੈਰੀ ਸੀ ਪਹਿਲਾਂ, ਡੈਰੀ ਤੋਂ ਹੀ ਸਾਡੀ ਯਾਰੀ, ਉਹ ਵੀ ਯੂਨੀਵਰਸਿਟੀ 'ਚ ਹੀ ਸਰਵਿਸ ਕਰਦੇ ਸੀ।
ਹਾਂ। ਅੱਛਾ।
ਉਹ ਇੱਕ ਦਿਨ ਮੈਨੂੰ ਕਹਿਣ ਲੱਗੇ, ਮੈਂ ਨਾ ਯਾਰ ਤੈਨੂੰ ਕੀ ਹੋ ਗਿਆ, ਦੇਖਿਆ ਜਦੋਂ ਮੈਨੂੰ ਵੀ ਇੰਨਾ ਲਿੱਸਾ, ਇੰਨਾ ਕਮਜ਼ੋਰ ਹੋ ਗਿਆ ਤੂੰ, ਕੀ ਹੋ ਗਿਆ? ਮੈਂ ਕਿਹਾ ਕੁਛ ਨਹੀਂ ਹੋਇਆ।
ਹਾਂ
ਮੈਂ ਕਿਹਾ ਇਹਨੂੰ ਕੀ ਦੱਸਾਂ ਹੁਣ, ਮੈਂ ਤਾਂ ਇਹਦਾ ਅੱਗੇ ਹੀ ਪੈਸਾ ਬੜਾ ਦੇਣਾ ਅਤੇ ਮੈਂ ਕੀ ਕਰਾਂਗਾ।
ਹਾਂ ਹਾਂ
ਵੀ ਨਹੀਂ ਦੱਸਣਾ।
ਹਾਂ
ਮੈਨੂੰ ਆਂਹਦੇ ਨੇ ਮੈਂ ਮਿਸਤਰੀ ਲਾਇਆ ਤੇ ਉੱਥੇ ਨਾ ਧਿਆਨ ਰੱਖਣਾ, ਮੈਂ ਤੈਨੂੰ ਲੈਣ ਆਇਆ ਹਾਂ।
ਹਾਂ ਹਾਂ
ਮੈਂ ਕਿਹਾ ਮੇਰਾ ਐਕਸੀਡੈਂਟ ਹੋ ਗਿਆ ਸੀ, ਲੱਤਾਂ ਨਹੀਂ ਕੰਮ ਕਰਦੀਆਂ, ਸਵੇਰੇ ਲੈ ਜਾਇਆ ਕਰੋ, ਸ਼ਾਮ ਨੂੰ ਛੱਡ ਜਾਇਆ ਕਰੋ।
ਹਾਂ ਹਾਂ
ਆਂਹਦਾ ਚੱਲ ਠੀਕ ਹੈ। ਮੈਂ ਉਹਨਾਂ ਦਾ ਉੱਥੇ ਕੰਮ ਕਰਦਾ ਰਿਹਾ, ਨਾਲ ਮਿਸਤਰੀਆਂ ਦਾ ਕਿਰਾਇਆ ਵੀ ਆਹ ਕਰੋ, ਉਹ ਕਰੋ।
ਹਾਂ
ਜਿਹੜਾ ਮੈਨੂੰ ਆਉਂਦਾ ਸੀ ਕੰਮ ਸਾਰਾ ਉਹਨਾਂ ਨੂੰ ਦੱਸਣਾ, ਇਸ ਤਰ੍ਹਾਂ ਆ, ਇਸ ਤਰ੍ਹਾਂ ਕਰੋ, ਆ ਇੱਦਾਂ ਕਰੋ।
ਅੱਛਾ।
ਕਿਰਾਇਆ ਤੇ ਉਹਨਾਂ ਨੇ ਫਿਰ ਆਖਿਆ ਵੀ ਉਹਨੇ ਤੂੰ ਐਂ ਕਰ, ਲੱਸੀ ਵੇਚਣੀ ਸ਼ੁਰੂ ਕਰ।
ਅੱਛਾ, ਇੱਥੇ ਲੱਸੀ ਵੇਚਦੇ ਸੀ ਪਹਿਲੇ? ਹਾਂ
ਲੱਸੀ, ਫਿਰ ਉਹ ਦੁੱਧ ਉਹ ਲੈ ਕੇ ਦਿੰਦੇ ਸੀ, ਮੇਰੇ ਕੋਲ ਪੈਸੇ ਨਹੀਂ ਸੀ।
ਹਾਂ
ਫਿਰ ਮੈਂ ਇੱਥੇ ਲੱਸੀ ਵੇਚਦਾ ਰਿਹਾ। ਫਿਰ ਇੱਕ ਪਾਪਾ ਆ ਗਿਆ, ਕਹਿਣ ਲੱਗਾ ਤੂੰ ਨਾ ਸਾਡੇ ਉੱਥੇ ਗੁਰਦੁਆਰੇ ਭੂਤਾਂ ਵਾਲੇ ਲੱਸੀ ਵੇਚਿਆ ਕਰ, ਬੜੀ ਵਿਕੇਗੀ।
ਹਾਂ ਹਾਂ
ਮੈਂ ਕਿਹਾ ਚੱਲ। ਇੱਕ ਦਿਨ ਮੈਂ ਡਰਮ ਭਰ ਕੇ ਉੱਥੇ ਲੈ ਗਿਆ।
ਹਾਂ
ਉੱਥੇ ਹੀ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ, ਸੰਗਤ ਪੀ ਕੇ ਭੱਜ ਗਈ। ਮੇਰੇ ਕੋਲ ਤਾਂ ਦੁੱਧ ਜੋਗੇ ਪੈਸੇ ਕੋਈ ਨਾ ਰਹੇ।
ਅੱਛਾ।
ਮੈਂ ਕਿਹਾ ਯਾਰ ਮੇਰੇ ਕੋਲ ਤਾਂ ਦੁੱਧ ਜੋਗੇ ਵੀ ਨਹੀਂ, ਹੁਣ ਮੈਂ ਕੀ ਕਰਾਂ,
ਅੱਛਾ, ਪੈਸੇ ਦਿੱਤੇ ਨਹੀਂ?
ਪੈਸੇ ਦਿੱਤੇ ਹੀ ਨਹੀਂ।
ਹਾਂ
ਅਤੇ ਉਹ ਪੀ ਗਿਆ। ਮੈਂ ਕਿਹਾ ਚੱਲ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ। ਮੈਂ ਚੁੱਪ ਕਰਕੇ ਆ ਗਿਆ ਅਤੇ ਮੈਂ ਇਹਨਾਂ ਨੂੰ ਕਿਹਾ ਵੀ ਪੈਸੇ ਕੋਈ ਨਹੀਂ ਅੱਜ। ਕਹਿੰਦੇ ਨੇ ਦੁੱਧ ਲੈ ਜਾਓ ਜਿੰਨਾ ਲਿਜਾਣਾ ਤੁਸੀਂ।
ਅੱਛਾ।
ਦੁੱਧ ਲਿਆਇਆ, ਫਿਰ ਲੱਸੀ ਦਾ ਕੰਮ ਸ਼ੁਰੂ ਕੀਤਾ।
ਅੱਛਾ।
ਫਿਰ ਉਹ ਆਂਹਦੇ ਨੇ ਤੂੰ ਐਂ ਕਰ,
ਹਾਂ
ਤੂੰ ਮੱਕੀ ਦੀਆਂ ਰੋਟੀਆਂ ਸਰ੍ਹੋਂ ਦਾ ਸਾਗ ਬਣਾਉਣਾ ਸ਼ੁਰੂ ਕਰ।
ਹਾਂ ਆਪ ਬਣਾ ਲੈਂਦੇ ਹੋ?
ਹੁਣ ਤਾਂ ਮੈਂ ਬਣਾਉਂਦਾ, ਪਹਿਲਾਂ ਮੈਨੂੰ ਨਹੀਂ ਸੀ ਆਉਂਦਾ।
ਅੱਛਾ।
ਮੈਂ ਜੀ ਮੈਨੂੰ ਨਾ ਚਾਹ ਬਣਾਉਣੀ ਆਉਂਦੀ ਅਤੇ ਨਾ ਮੈਨੂੰ ਰੋਟੀ ਬਣਾਉਣੀ ਆਉਂਦੀ, ਜੇ ਕਿਤੇ ਤੁਸੀਂ ਚਾਹ ਦੇ ਭੁਲੇਖੇ ਰਹਿ ਜਾਓ ਅਤੇ ਮੈਂ ਚਾਹ ਬਣਾਵਾਂਗਾ।
ਅੱਛਾ। ਹਾਂ
ਆਂਹਦਾ ਮੈਂ ਬਣਾਵਾਂਗਾ।
ਹਾਂ
ਜਿਨ੍ਹਾਂ ਨੇ ਮੈਨੂੰ ਲੱਸੀ ਦਾ ਉੱਥੇ ਕਿਹਾ ਸੀ ਗੁਰਦੁਆਰੇ ਲਿਜਾਣ ਨੂੰ, ਉਹ ਆ ਗਏ।
ਹਾਂ
ਪੰਜ ਚਾਰ ਦਿਨ ਉਹਨਾਂ ਨੇ ਰੋਟੀਆਂ ਰਾਟੀਆਂ ਬਣਾਈਆਂ।
ਹਾਂ
ਮੈਂ ਸਾਗ ਬਣਾ ਲੈਂਦਾ ਸੀ ਅਤੇ ਉਹ ਮਿਕਸੀ ਲੈ ਆਉਂਦੇ ਨੇ, ਉਹਦੇ ਨਾਲ ਘੋਟ ਲੈਂਦੇ ਸੀ।
ਹਾਂ ਹਾਂ
ਬ ਫਿਰ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ, ਉਹ ਇੱਕ ਦਿਨ ਰੁੱਸ ਕੇ ਚਲੇ ਗਏ ਅਤੇ ਉਨੀ ਆਮਦਨ ਤਾਂ ਹੈ ਨਹੀਂ ਸੀ।
ਹਾਂ ਹਾਂ
ਉਹਨੇ ਤੂੰ ਪੈਸੇ ਕਿਉਂ ਨਹੀਂ ਲੈਂਦਾ?
ਹਾਂ
ਮੈਂ ਯਾਰ ਜਿਹੜਾ ਗਰੀਬ ਬੰਦਾ ਉਹਨੂੰ ਪੈਸੇ ਲੈ ਕੇ ਕੀ ਕਰਾਂ, ਮੇਰਾ ਮਨ ਹੀ ਨਹੀਂ ਵੱਜਦਾ ਵੀ ਇਹ ਤੋਂ ਪੈਸੇ ਮੰਗਾਂ।
ਅੱਛਾ।
ਮੈਂ ਕਿਸੇ ਤੋਂ ਪੈਸੇ ਨਹੀਂ ਮੰਗ ਸਕਦਾ, ਦੇ ਗਿਆ ਤਾਂ ਠੀਕ ਹੈ, ਨਹੀਂ ਦਿੱਤੇ ਤਾਂ ਵੀ ਠੀਕ ਹੈ।
ਅੱਛਾ।
ਅਤੇ ਉਹ ਫਿਰ ਆਖਣ ਲੱਗਾ ਨਹੀਂ। ਉਹ ਫਿਰ ਉਹਦੇ ਭੈਣ ਦੇ ਸਹੁਰਿਆਂ ਦੇ ਘਰ ਕੋਈ ਮੌਤ ਹੋ ਗਈ, ਉੱਥੇ ਚਲਾ ਗਿਆ, ਉਹ ਆਇਆ ਹੀ ਨਾ।
ਅੱਛਾ।
ਐਸ ਐਸ ਪੀ ਸਾਹਿਬ ਸੈਰ ਕਰਦੇ ਅਤੇ ਦੂਜਾ ਚਿੱਟਾ ਕੁੜਤਾ ਪਜਾਮਾ ਪਾਇਆ, ਜਿਹੜੇ ਗੁਰਦੁਆਰੇ 'ਚ ਆਪਾਂ ਨੂੰ ਸਿਰੋਪਾ ਮਿਲਦੇ ਨੇ ਪੀਲੇ ਪੀਲੇ, ਉਹ ਬੰਨ੍ਹਿਆ ਹੋਇਆ, ਨਾਲ ਇੱਕ ਬੰਦਾ।
ਹਾਂ ਹਾਂਜੀ ਹਾਂਜੀ ਹਾਂ
ਕਹਿਣ ਲੱਗੇ ਚੀਮਾ ਸਾਹਿਬ ਲਿਆਓ ਬਈ ਖਵਾਓ ਸਾਨੂੰ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ।
ਹਾਂ ਹਾਂ
ਰਹਿਣ ਦੇ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ। ਮੈਂ ਕਿਹਾ ਜੀ ਵੀ ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ, ਬੰਦਾ ਆਇਆ ਨਹੀਂ, ਜੇ ਆਏਗਾ ਤਾਂ ਬਣਾਏਗਾ, ਨਹੀਂ ਤਾਂ ਨਹੀਂ।
ਹਾਂ ਹਾਂ
ਆਂਹਦਾ ਛੱਡ ਯਾਰ ਤੈਨੂੰ ਮੈਂ ਸਿਖਾਉਂਦਾ।
ਹਾਂ ਫਿਰ ਉੱਥੋਂ ਸਿੱਖ ਗਈ ਹੈ।
ਉਹਨਾਂ ਨੇ ਮੈਨੂੰ ਤਿੰਨ ਉਹਨਾਂ ਨੇ ਤਿੰਨਾਂ ਦਿਨਾਂ ਮੈਨੂੰ ਐਂ ਟ੍ਰੇਨਡ ਕਰਤਾ।
ਹਾਂ, ਇਹ ਬਾਪੂ ਅੱਜ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੇ ਨਾਲ ਚਾਹ ਵੇਚਦੇ ਹੋ।
ਹੁਣ ਤਾਂ ਮੱਕੀ
ਅੱਛਾ, ਅ, ਬਾਪੂ ਜੀ, ਪੁੱਛਣਾ ਚਾਹੁੰਦੇ ਸੀ, ਇਦਾਂ ਨਹੀਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਸਾਰੇ ਰਿਸ਼ਤੇ ਜਿਹੜਾ ਕਿ ਉਹ ਪੈਸਾ ਹੀ ਲੈ ਕੇ ਆਉਂਦਾ ਹੈ ਤੇ ਜਦੋਂ ਚੱਲ ਜਾਂਦਾ ਸਾਰੇ ਰਿਸ਼ਤੇ ਵੀ ਨਾਲ ਹੀ ਚੱਲ ਜਾਂਦੇ ਆ?
ਪੈਸਾ ਹੀ ਹਾਂ ਚਲੇ ਜਾਂਦੇ ਨੇ ਜੀ।
ਕੀ ਕਹਿੰਦੇ ਹੋ?
ਪੈਸਾ ਪੈਸਾ ਤੁਹਾਡੇ ਕੋਲ ਸਾਰੇ ਹੀ ਤੁਹਾਡੇ ਨੇ, ਨਹੀਂ ਤੇ ਨਹੀਂ।
ਹਾਂ, ਨਹੀਂ ਤੇ ਨਹੀਂ।
ਨਹੀਂ ਕੋਈ ਨਹੀਂ।
ਪੈਸਾ ਹੀ ਹੈ। ਹੁਣ ਜਿਵੇਂ ਛੋਟੀ ਬੇਟੀ ਹੈ, ਮੇਰੀ ਛੋਟੀ ਭੈਣ ਹੈ, ਉਹ ਬੜਾ ਕਰਦੇ ਨੇ।
ਪੈਨਸ਼ਨ ਨਹੀਂ ਆਉਂਦੀ ਬਾਪੂ?
ਪੈਨਸ਼ਨ ਸਾਰੀ ਤੁਹਾਨੂੰ ਕਹਿ ਰਹੇ ਕਟਾਤੀ ਨਾ, ਇੰਨਾ ਪੈਸਾ ਕਿੱਥੋਂ ਦੇਣਾ ਸੀ?
ਅੱਛਾ।
ਤੁਹਾਡੇ ਵਰਗਿਆਂ ਨੇ ਦਿੱਤਾ ਹੈ ਜਿਨ੍ਹਾਂ ਨੇ, ਉਹਨਾਂ ਨੂੰ ਦੇਣਾ ਸੀ।
ਹਾਂ। ਅੱਛਾ।
ਅਤੇ ਜਿਹੜੇ ਸਰਦਾਰ ਜੀ ਨੇ, ਆਹ ਵੇਖੋ, ਆਹ ਰੇਹੜੀ ਵੀ ਲੈ ਕੇ ਉਹਨਾਂ ਨੇ ਦਿੱਤੀ ਹੈ ਨਾ ਮੈਨੂੰ, ਆਹ ਟਰਾਲੀ ਜੀ ਬਣਾ ਕੇ ਦਿੱਤੀ ਹੈ।
ਅੱਛਾ। ਹਾਂ, ਆਪੇ ਚਲਾ ਲੈਂਦੇ ਹੋ?
ਹਾਂ, ਆਪੇ ਹੀ।
ਬਾਪੂ, ਜਿਵੇਂ ਕਿ ਮੈਂ ਦੇਖਿਆ ਕਿ ਉਮਰ ਬਹੁਤ ਹੋ ਗਈ ਤੁਹਾਡੀ, ਚਿੱਟੀ ਦਾੜ੍ਹੀ ਹੈ ਨਾ, ਤੇ ਅਹ, ਲੱਤਾਂ ਗੋਡੇ ਦੁਖਦੇ ਨਹੀਂ ਕਿ ਮਨ ਨਹੀਂ ਕਰਦਾ ਕਿ ਕੋਈ ਕੁੱਟੇ, ਕੋਈ ਘਰੇ ਜਾਵਾਂ ਤੇ ਪੁੱਤ ਦਬਾਵੇ ਮੈਨੂੰ?
ਨਾ ਨਾ ਜੀ ਨਾ, ਵਾਹਿਗੁਰੂ ਵਾਹਿਗੁਰੂ ਕਰਕੇ ਸੌਂ ਜਾਈਦਾ, ਨੀਂਦ ਆ ਜਾਂਦੀ ਏ। ਵਾਹਿਗੁਰੂ ਵਾਹਿਗੁਰੂ ਕਰਦੇ ਹੀ ਉੱਠ ਪਈਦਾ ਸਵੇਰੇ।
ਅੱਜ ਵੀ ਸ਼ੁਕਰਾਨਾ ਕਰਦੇ ਹੋ ਵਾਹਿਗੁਰੂ ਦਾ?
ਦੋ ਢਾਈ ਪੂਰਾ ਜੀ, ਕੋਈ ਦਿੰਦਾ ਪਿਆ ਵੱਧ।
ਕੋਈ ਗੁੱਸਾ ਗਿਲਾ ਤਾਂ ਨਹੀਂ ਵਾਹਿਗੁਰੂ?
ਜਿਹੜਾ ਬੰਗਲਾ ਸਾਹਿਬ ਸਰੋਵਰ ਬਣਿਆ, ਉੱਥੇ ਦੂਜੀ ਇੱਟ ਮੇਰੇ ਹੱਥ ਦੀ ਲੱਗੀ, ਪਹਿਲੀ ਬਾਬੇ ਹਰਬੰਸ ਸਿੰਘ ਦੀ ਲੱਗੀ ਹੈ, ਦੂਜੀ ਮੇਰੇ ਹੱਥ ਦੀ ਲੱਗੀ ਹੈ।
ਹਾਂ।
ਅਤੇ ਨੀਆਂ ਬੜੀਆਂ ਪੁੱਟ ਕੇ ਆਇਆ ਉੱਥੇ ਮੈਂ ਸੇਵਾ 'ਤੇ, ਨਾਨਕ ਮਤੇ ਵੀ।
ਤੇ ਫਿਰ ਪਰਮਾਤਮਾ ਇੰਨੇ ਦੁੱਖ ਤਕਲੀਫ ਚੋਂ ਕੱਢਦਾ ਹੈ।
ਇਹ ਜਿਹੜੇ ਮਾੜੇ ਕਰਮ ਕੀਤੇ ਹੋਣੇ ਨੇ ਪਹਿਲਾਂ, ਉਹ ਤੇ ਦੇਣੇ ਹੀ ਨੇ ਨਾ। ਨਾਲੇ ਦੱਸਿਆ ਵੀ ਕਿਵੇਂ ਕਮਾਈ ਕਰਕੇ ਖਾਣੀ, ਕਿਵੇਂ ਭੁੱਖੇ ਰਹਿ ਕੇ ਢਿੱਡ ਕੱਢਣ। ਆਪਾਂ ਕਿਸੇ ਤੋਂ ਮੰਗਿਆ ਤੇ ਨਹੀਂ, ਐ ਨਹੀਂ ਕੀਤਾ, ਐਂ ਤੇ ਕਰ ਦਿਆਂਗੇ, ਐ ਨਹੀਂ ਕਰਦੇ ਵੀ ਦੇ ਦਿੰਦਾ ਹੀ ਹੈ ਪਰਮਾਤਮਾ। ਕਦੀ ਕਿਸੇ ਦੇ ਭਰੋਸਾ ਨਾ ਰੱਖੋ ਬਈ ਮੈਂ ਮੈਨੂੰ ਆਹ ਦੇ ਦੇ ਜਾਂ ਫਲਾਣੇ ਦੀ ਮੈਂ ਚੋਰੀ ਕਰ ਲਾਂ, ਠੱਗ ਲਾਂ, ਨਾ, ਇਹ ਕੰਮ ਨਾ ਕਰੋ। ਵਾਹਿਗੁਰੂ ਆਪੇ ਹੀ ਦਿੰਦਾ, ਅੱਜ ਕੋਈ ਫਿਕਰ ਨਹੀਂ।
ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠੇ ਹੁੰਦੇ ਤੇ?
ਇੱਥੇ ਮੇਰਾ ਕੋਈ ਪਤਾ ਨਹੀਂ ਜੀ। ਜੇ ਤੇ ਕੋਈ ਆ ਜਾਂਦਾ ਮਰੀਜ਼, ਪੀਲੀਏ ਵਾਲਾ ਆ ਗਿਆ, ਸਿਰ ਦਰਦ, ਜ਼ੁਕਾਮ, ਖਾਂਸੀ ਵਾਲਾ ਆ ਗਿਆ, ਬਵਾਸੀਰ ਵਾਲਾ ਆ ਗਿਆ, ਫਿਰ ਤੇ ਮੈਨੂੰ ਟਾਈਮ ਲੱਗ ਜਾਂਦਾ ਘਰ ਵੀ।
ਹਾਂ। ਹਾਂ। ਹਾਂ।
ਜੇ ਇੱਥੇ ਆ ਜਾਣ ਤੇ ਇੱਥੇ ਤੇ ਮੈਂ ਬੈਠਾ ਕਰ ਹੀ ਦੇਣਾ।
ਅੱਛਾ, ਉਹ ਉਹਨਾਂ ਚੀਜ਼ਾਂ ਦਾ ਇਲਾਜ ਵੀ ਕਰਦੇ ਹੋ? ਉਹ ਕਿੱਦਾਂ?
ਉਹ ਵਾਹਿਗੁਰੂ ਦੇ ਪਾਠ ਕਰਕੇ ਅਤੇ ਉਹ ਜੜੀਆਂ ਬੂਟੀਆਂ ਦਾ ਪਤਾ ਮੈਨੂੰ, ਉਹਨਾਂ ਜੜੀਆਂ ਬੂਟੀਆਂ ਤੋਂ ਕਰ ਦਿੰਦਾ।
ਹਾਂ। ਅੱਛਾ।
ਪੀਲੀਆ ਜਿੱਡਾ ਮਰਜ਼ੀ ਕਿਸੇ ਨੂੰ ਹੋਵੇ, ਆਹ ਇਹਦੀ ਬੇਟੀ ਦੀ ਐਨਕ ਹੈ ਨਾ ਲੱਗੀ, ਜੇ ਮੈਨੂੰ ਛੋਟੀ ਮੱਖੀ ਦਾ ਸ਼ਹਿਦ ਮਿਲ ਜਾ ਪਾਈਆ ਕੁ, ਇਹਦੀ ਐਨਕ ਲਾ ਦਿਆਂ।
ਹਾਂਜੀ। ਹਾਂਜੀ। ਹਾਂ।
ਮੈਂ ਨਹੀਂ ਲਾਉਂਦਾ, ਮੇਰਾ ਗੁਰੂ ਰਾਮਦਾਸ ਲਾਉਂਦਾ, ਮੈਂ ਤਾਂ ਪਾਪੀ ਹਾਂ, ਮੇਰੇ 'ਚ ਮੈਂ ਆ ਜਾਂਦੀ ਹੈ। ਹਾਂ, ਪੀਲੀਆ ਪੰਜ ਮਿੰਟ ਬਾਅਦ ਘਟਣਾ ਸ਼ੁਰੂ ਹੋ ਜਾਏਗਾ, ਗਲ 'ਚ ਧਾਗਾ ਪਾਵਾਂਗਾ ਇੱਕ, ਉਹ ਫਿਰ ਵਧਣਾ ਸ਼ੁਰੂ ਹੋ ਜਾਏਗਾ ਪੰਜ ਮਿੰਟ ਬਾਅਦ।
ਹਾਂ। ਹਾਂ।
ਜਿੱਥੋਂ ਤੀਕਰ ਪੀਲੀਆ ਹੋਏਗਾ ਉੱਥੋਂ ਤੀਕਰ ਹੀ ਜਾਏਗਾ ਉਹ।
ਅੱਛਾ, ਇਹ ਗੁਰੂ ਰਾਮਦਾਸ ਜੀ ਕਰਦੇ ਨੇ।
ਹਾਂਜੀ, ਹਾਂ, ਉਹੀ ਕਰਦੇ ਨੇ, ਮੈਂ ਤਾਂ ਉਹਨਾਂ ਦਾ ਹੀ ਪਾਠ ਕਰਕੇ ਕਰਦਾ। ਜੇ ਕੋਈ ਮੰਜੇ ਆ ਇੱਥੇ ਨੇੜੇ ਹੀ ਨਿਊ ਸ਼ਾਮ ਨਗਰ ਆਪਣਾ।
ਕਿਹੜੀ ਜਗ੍ਹਾ ਤੋਂ ਰਹਿੰਦੇ ਹੋ ਬਾਪੂ ਜੀ? ਆਪਣਾ ਘਰ ਹੈ? ਆਪਣਾ ਘਰ ਹੈ।
ਹਾਂਜੀ, ਆਪਣਾ ਬਣਾ ਲਿਆ ਸੀ ਪਹਿਲਾਂ ਹੀ।
ਪਹਿਲੇ ਬਣਾ
ਹਾਂ, ਘਰ ਦੀ ਨੇ ਵਿਚਾਰੀ ਨੇ ਨਹੀਂ ਸੀ ਦੇਖਣਾ ਬਹੁਤਾ, ਥੋੜ੍ਹਾ ਚਿਰ ਹੀ ਰਹੀ, ਚਲੀ ਗਈ।
ਯਾਦ ਆਉਂਦੀ ਹੈ ਅੱਜ ਵੀ ਉਹਨਾਂ ਦੀ?
ਇਸ ਦੱਸ ਕਮਲੀਏ, ਇਹ ਨਹੀਂ ਯਾਦ ਆਏਗੀ ਤੇ ਹੋਰ ਕਿਹਦੀ ਆਏਗੀ? ਯਾਦ ਤੇ ਉਹਨਾਂ ਦੀ ਵੀ ਆਉਣੀ ਹੈ ਜਿਹਨੇ ਦੁੱਖ ਸੁੱਖ ਵੇਲੇ। ਜੇ ਅੱਜ ਹੁੰਦੀ ਘਰੇ ਕੱਪੜੇ ਧੋਤੇ ਮਿਲਦੇ ਅਤੇ ਸਾਰਾ ਕੁਝ ਕੰਮ ਕੀਤਾ ਮਿਲਦਾ, ਹੂੰ, ਅਸੀਂ ਲੜਦੇ ਵੀ ਬੜਾ ਸੀ।
ਲੜਦੇ?
ਜੇ ਕੋਈ ਡੰਗਰ ਵੇਚਣਾ ਸੀ ਤਾਂ ਵੀ ਲੜਦੇ ਸੀ।
ਕਿੱਦਾਂ ਕਿੱਦਾਂ ਦੀਆਂ ਲੜਾਈਆਂ ਹੁੰਦੀਆਂ ਸੀ ਤੁਹਾਡੇ 'ਚ?
ਲੜਾਈਆਂ ਇਹ ਸੀ, ਜੇ ਕੋਈ ਸਮਾਨ ਵੇਚਣਾ ਲੜ ਪੈਣਾ, ਉਹਨੇ ਆਖਣਾ ਇਹ ਨਹੀਂ ਵੇਚਣੀ। ਮੈਂ ਉਹਨਾਂ ਵੇਚਣੀ ਹੈ ਤੇ ਤੁਸੀਂ ਖਰੀਦਣ ਵਾਲੇ ਤੁਸੀਂ ਤੁਸੀਂ ਕਹਿਣਾ ਲੈ ਇਹ ਆਪੇ 'ਚ ਲੜੀ ਜਾਂਦੇ ਨੇ, ਇਹ ਚੰਗੀ ਚੀਜ਼ ਹੈ, ਭਾਵੇਂ ਮਾੜੀ ਜਿਹੀ ਹੋਵੇ, ਚੰਗੀ ਵੀ ਲੈ ਜਾਂਦੇ।
ਸੋ ਅ, ਕਈ ਲੋਕ ਹੁੰਦੇ ਨੇ ਜਿਹੜੇ ਕਿ ਆਪਣੀ ਹਿੰਮਤ ਹਾਰ ਜਾਂਦੇ ਨੇ ਅ, ਤੇ ਜਦੋਂ ਉਹਨਾਂ ਦੇ ਕੋਲੋਂ ਉਹਨਾਂ ਦੀ ਜਮ੍ਹਾਂ ਪੂੰਜੀ ਹੈ ਜਿਹੜੀ ਕਿ ਖੋਹ ਲਈ ਜਾਂਦੀ ਹੈ ਜਾਂ ਉਹਨਾਂ ਕੋਲੋਂ ਚਲੇ ਜਾਂਦੀ ਹੈ, ਤਾਂ ਅਕਸਰ ਦਿਲ ਹਾਰ ਦੰ- ਅ, ਛੱਡ ਜਾਂਦੇ ਨੇ ਤੇ ਉਸ ਤੋਂ ਬਾਅਦ ਕਈ ਲੋਕ ਤਾਂ ਆਤਮ ਹੱਤਿਆ ਤੱਕ ਕਰ ਜਾਂਦੇ ਨੇ ਕਿ ਮੇਰੇ ਕੋਲ ਕੁਝ ਨਹੀਂ, ਮੇਰਾ ਇਸ ਤੋਂ ਬਾਅਦ ਭਵਿੱਖ ਨਹੀਂ। ਤੇ ਕਈ ਲੋਕਾਂ ਨੂੰ ਮੰਗਦੇ ਵੀ ਤੁਸੀਂ ਸੜਕਾਂ ਤੇ ਵੇਖਿਆ ਹੋਵੇਗਾ, ਪਰ ਇਹ ਬਾਪੂ ਉਹਨਾਂ ਲੋਕਾਂ ਦੇ ਲਈ ਇੱਕ ਮਿਸਾਲ ਹੈ। ਬਾਪੂ ਦੀ ਉਮਰ ਬਹੁਤ ਹੈ, ਪਰ ਅ, ਬਾਪੂ ਦਾ ਨੇ ਜਦੋਂ ਰਾਜ ਕੀਤਾ ਉਦੋਂ ਸਮਾਂ ਹੋਰ ਸੀ। ਬਾਪੂ ਨੂੰ ਘਰ ਜਾਂਦਿਆਂ ਨੂੰ ਧੋਤੇ ਕੱਪੜੇ ਮਿਲਣੇ, ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਇਆ ਬਾਪੂ ਦੇ ਅਕਾਊਂਟ ਦੇ ਵਿੱਚ ਹੁੰਦਾ ਸੀ। ਬਾਪੂ ਦੀ ਵਹੁਟੀ ਨੂੰ ਕੈਂਸਰ ਹੋ ਜਾਂਦਾ ਤੇ ਸਾਰੀ ਜਮ੍ਹਾਂ ਪੂੰਜੀ ਉੱਥੇ ਲੱਗ ਜਾਂਦੀ ਹੈ। ਬਾਪੂ ਕਹਿੰਦਾ ਮੈਂ ਇੱਕ ਮਹੀਨਾ ਕੁਝ ਖਾ ਕੇ ਨਹੀਂ ਦੇਖਿਆ, ਤੇ ਅੱਜ ਵੀ ਬਾਪੂ ਜਿਹੜਾ ਕਿ ਹਾਰ ਨਹੀਂ ਮੰਨਦਾ। ਔਰ ਬਾਪੂ ਦੇ ਮੂੰਹ ਤੋਂ ਜਦੋਂ ਤੁਸੀਂ ਆਓਗੇ ਤਾਂ ਸਿਰਫ ਇੱਕੋ ਚੀਜ਼ ਸੁਣੇਗੀ ਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ, ਮੈਨੂੰ ਜਿੱਥੇ ਰੱਖਿਆ ਮੇਰੇ ਵਾਹਿਗੁਰੂ ਨੇ ਉੱਥੇ ਉਸ ਦੀ ਰਜ਼ਾ 'ਚ ਮੈਂ ਰਾਜ਼ੀ ਰਹਿਣਾ ਸਿੱਖਿਆ। ਮੇਰੇ ਪਾਪਾ ਦੀ ਸਜ਼ਾ ਹੋਏਗੀ ਸ਼ਾਇਦ ਜਿਹੜਾ ਮੇਰਾ ਵਾਹਿਗੁਰੂ ਮੇਰਾ ਇ- ਇਮਤਿਹਾਨ ਲੈ ਰਿਹਾ। ਅੱਜ ਬਾਪੂ ਜਿਹੜੇ ਕਿ ਚਾਹ ਵੇਚ ਰਹੇ ਨੇ ਤੇ ਇੱਥੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਵੀ ਵੇਚੀ ਜਾਂਦੀ ਹੈ। ਤੇ ਲੰਘਦੇ ਵੜਦੇ ਅ, ਜਦੋਂ ਵੀ ਤੁਸੀਂ ਬਾਪੂ ਨੂੰ ਮਿਲਦੇ ਹੋ ਤਾਂ ਕਿਤੇ ਨਾ ਕਿਤੇ ਚਾਹ ਜ਼ਰੂਰ ਟੇਸਟ ਕਰਕੇ ਜਾਣਾ ਤੇ ਕਮੈਂਟ ਕਰਕੇ ਦੱਸਣਾ ਬਾਪੂ ਦੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.